ਇੱਕ ਕੈਫੇ ਵਿੱਚ ਇੱਕ ਮੁੰਡਾ ਬੈਠਾ ਕੌਫੀ ਪੀ ਰਿਹਾ ਸੀ। ਉਦੋਂ ਹੀ ਉੱਥੇ ਇੱਕ ਜਵਾਨ ਕੁੜੀ ਆਉਂਦੀ ਹੈ ਤੇ ਉਹ ਉਸਦੇ ਪੈਰ ਫੜ ਕੇ ਮਾਫੀ ਮੰਗਣ ਲੱਗਦੀ ਹੈ, ਪਰ ਉਹ ਮੁੰਡਾ ਉਹਦੇ ਵੱਲ ਵੇਖਦਾ ਵੀ ਨਹੀਂ ਤੇ ਪੈਰ ਛੁਡਾ ਕੇ ਉੱਥੋਂ ਚਲਾ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਕੈਫੇ ਵਿੱਚ ਬੈਠੇ ਲੋਕ ਉਸ ਮੁੰਡੇ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗਦੇ ਹਨ। ਕੋਈ ਕਹਿੰਦਾ ਹੈ ਕਿ ਕਿੰਨਾ ਘਮੰਡੀ ਹੈ, ਕੁੜੀ ਰੋ-ਰੋ ਕੇ ਮਾਫੀ ਮੰਗ ਰਹੀ ਸੀ ਤੇ ਇਹ ਉਸ ਨੂੰ ਬਿਨਾਂ ਦੇਖੇ ਹੀ ਛੱਡ ਕੇ ਚਲਾ ਗਿਆ। ਕੋਈ ਕੁਝ ਕਹਿੰਦਾ ਹੈ। ਉੱਥੇ ਕੁਝ ਲੋਕ ਅਜਿਹੇ ਵੀ ਸਨ ਜਿਹੜੇ ਸਾਰੀ ਅਸਲੀਅਤ ਨੂੰ ਜਾਣਦੇ ਸੀ। ਜਦੋਂ ਅਸਲੀਅਤ ਲੋਕਾਂ ਨੂੰ ਪਤਾ ਲੱਗਦੀ ਹੈ ਕਿ ਕੁੜੀ ਨੇ ਇਸ ਨਾਲ ਕੀ ਕੀਤਾ ਸੀ, ਤਾਂ ਉਹ ਮੁੰਡੇ ਦੀ ਵਾਹ-ਵਾਹ ਕਰਨ ਲੱਗਦੇ ਹਨ। ਕੌਣ ਸੀ ਇਹ ਕੁੜੀ ਤੇ ਕੀ ਕੀਤਾ ਸੀ ਉਸਨੇ ਮੁੰਡੇ ਨਾਲ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦਿੱਲੀ ਵਿੱਚ ਇੱਕ ਬੜਾ ਹੀ ਅਮੀਰ ਪਰਿਵਾਰ ਰਹਿੰਦਾ ਹੈ। ਘਰ ਵਿੱਚ ਮਾਤਾ-ਪਿਤਾ, ਉਹਨਾਂ ਦਾ ਇੱਕ ਲੜਕਾ ਅਤੇ ਲੜਕੀ ਹੈ। ਲੜਕੀ ਦਾ ਵਿਆਹ ਹੋ ਚੁੱਕਿਆ ਹੈ ਤੇ ਉਸ ਦਾ ਪਤੀ ਵੀ ਕਾਫੀ ਅਮੀਰ ਹੈ। ਉਹਨਾਂ ਦੇ ਕੋਲ ਰੁਪਏ ਪੈਸੇ ਦੀ ਕੋਈ ਦਿੱਕਤ ਨਹੀਂ, ਸਾਰੇ ਬਹੁਤ ਹੀ ਖੁਸ਼ ਹਨ। ਉਸ ਵਿਅਕਤੀ ਦੇ ਮੁੰਡੇ ਦਾ ਨਾਮ ਗੁਰਜੀਤ ਸਿੰਘ ਸੀ, ਜਿਸ ਦੀ ਉਮਰ 24 ਕੁ ਸਾਲ ਦੀ ਸੀ। ਉਹ ਆਪਣੇ ਪਿਤਾ ਦੇ ਬਿਜ਼ਨਸ ਵਿੱਚ ਹੱਥ ਵਟਾਉਂਦਾ ਹੈ। ਇੱਕ ਦਿਨ ਗੁਰਜੀਤ ਦੀ ਭੈਣ ਅਤੇ ਜੀਜਾ ਉਹਨਾਂ ਦੇ ਘਰ ਵਿੱਚ ਆਉਂਦੇ ਹਨ। ਉਹ ਉਸਦੇ ਪਿਤਾ ਨਾਲ ਗੁਰਜੀਤ ਦੇ ਵਿਆਹ ਦੀ ਗੱਲ ਕਰਨ ਲੱਗਦੇ ਹਨ। ਇਹ ਗੱਲ ਸੁਣ ਕੇ ਗੁਰਜੀਤ ਦਾ ਪਿਓ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਹਾਂ, ਗੁਰਜੀਤ ਦੇ ਵਿਆਹ ਦੀ ਉਮਰ ਹੋ ਗਈ, ਵਿਆਹ ਤਾਂ ਕਰਨਾ ਹੀ ਹੈ, ਪਰ ਅਜੇ ਤੱਕ ਕੋਈ ਸਾਨੂੰ ਚੰਗੀ ਕੁੜੀ ਮਿਲੀ ਨਹੀਂ, ਸਾਡੀ ਨਿਗਾਹ ਵਿੱਚ ਕੋਈ ਚੰਗੀ ਕੁੜੀ ਨਹੀਂ ਆਈ। ਇਸ ਤੇ ਉਹਨਾਂ ਦਾ ਜਵਾਈ ਕਹਿਣ ਲੱਗਦਾ ਹੈ ਕਿ ਮੇਰੀ ਨਿਗਾਹ ਵਿੱਚ ਇੱਕ ਬਹੁਤ ਹੀ ਵਧੀਆ ਕੁੜੀ ਹੈ, ਉਹ ਵਧੀਆ ਇੰਟਰਨੈਸ਼ਨਲ ਕੰਪਨੀ ਵਿੱਚ ਨੌਕਰੀ ਤੇ ਲੱਗੀ ਹੋਈ ਹੈ ਤੇ ਘਰ ਦੇ ਸਾਰੇ ਕੰਮ ਵੀ ਚੰਗੀ ਤਰ੍ਹਾਂ ਜਾਣਦੀ ਹੈ। ਇਹ ਸੁਣ ਕੇ ਗੁਰਜੀਤ ਦਾ ਪਿਓ ਖੁਸ਼ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਜੇ ਤੁਸੀਂ ਰਿਸ਼ਤੇ ਦੀ ਦੱਸ ਪਾ ਰਹੇ ਹੋ ਤਾਂ ਇਹ ਵਧੀਆ ਹੀ ਹੋਵੇਗਾ, ਇਸ ਤੋਂ ਵਧੀਆ ਸਾਨੂੰ ਹੋਰ ਕੀ ਚਾਹੀਦਾ ਹੈ। ਇੱਕ ਦਿਨ ਚੱਲ ਕੇ ਦੇਖ ਲੈਂਦੇ ਹਾਂ, ਜੇ ਕੁੜੀ ਚੰਗੀ ਲੱਗੀ ਤਾਂ ਰਿਸ਼ਤਾ ਪੱਕਾ ਕਰ ਲੈਂਦੇ ਹਾਂ। ਇਸ ਗੱਲ ਤੋਂ ਕੁਝ ਦਿਨ ਬਾਅਦ ਹੀ ਸਾਰਾ ਪਰਿਵਾਰ ਉਸ ਕੁੜੀ ਨੂੰ ਦੇਖਣ ਜਾਂਦਾ ਹੈ। ਪਰਿਵਾਰ ਬਹੁਤ ਹੀ ਵਧੀਆ ਸੀ ਤੇ ਕੁੜੀ ਵੀ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ। ਗੁਰਜੀਤ ਅਤੇ ਉਸ ਦਾ ਪਰਿਵਾਰ ਕੁੜੀ ਨੂੰ ਦੇਖ ਕੇ ਵਿਆਹ ਲਈ ਹਾਮੀ ਭਰ ਦਿੰਦੇ ਹਨ। ਸਭ ਬਹੁਤ ਖੁਸ਼ ਸਨ ਕਿਉਂਕਿ ਕੁੜੀ ਬਹੁਤ ਸੋਹਣੀ ਸੀ ਤੇ ਪਰਿਵਾਰ ਵੀ ਵਧੀਆ ਸੀ, ਤੇ ਇਸ ਤੋਂ ਵਧੀਆ ਵਿਚੋਲਾ ਘਰ ਦਾ ਜਵਾਈ ਹੋਵੇ, ਫਿਰ ਕਿਸੇ ਨੂੰ ਕੀ ਦਿੱਕਤ ਹੋ ਸਕਦੀ ਹੈ। ਰਿਸ਼ਤਾ ਪੱਕਾ ਹੋ ਗਿਆ ਸੀ। ਇੱਕ ਦਿਨ ਚੰਗਾ ਜਿਹਾ ਮਹੂਰਤ ਕੱਢ ਕੇ ਦੋਨਾਂ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ। ਉਸ ਦਿਨ ਤੋਂ ਲਗਭਗ 25 ਦਿਨ ਬਾਅਦ ਹੀ ਵਿਆਹ ਦਾ ਮਹੂਰਤ ਸੀ ਤੇ ਹੁਣ ਜਦੋਂ ਗੁਰਜੀਤ ਦੇ ਦੋਸਤਾਂ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਦਾ ਵਿਆਹ ਪੱਕਾ ਹੋ ਗਿਆ, ਤਾਂ ਉਹ ਉਸ ਤੋਂ ਵਿਆਹ ਦੀ ਖੁਸ਼ੀ ਦੀ ਪਾਰਟੀ ਮੰਗਦੇ ਹਨ। ਗੁਰਜੀਤ ਉਹਨਾਂ ਨੂੰ ਪਾਰਟੀ ਦੇਣ ਲਈ ਇੱਕ 5 ਸਟਾਰ ਹੋਟਲ ਵਿੱਚ ਚਲਾ ਜਾਂਦਾ ਹੈ। ਉਹ ਹੋਟਲ ਵਿੱਚ ਜਾ ਕੇ ਪਾਰਟੀ ਕਰਦੇ ਹਨ। ਪਾਰਟੀ ਵਿੱਚ ਗੁਰਜੀਤ ਦਾ ਇੱਕ ਦੋਸਤ ਮਣੀ ਉਸ ਨੂੰ ਕਹਿਣ ਲੱਗਦਾ ਹੈ ਕਿ ਵਿਆਹ ਤਾਂ ਤੂੰ ਕਰਵਾ ਰਿਹਾ ਹੈ, ਪਰ ਭਾਬੀ ਦੀ ਫੋਟੋ ਤਾਂ ਤੂੰ ਸਾਨੂੰ ਅਜੇ ਤੱਕ ਦਿਖਾਈ ਨਹੀਂ। ਇਹ ਸੁਣ ਕੇ ਗੁਰਜੀਤ ਆਪਣੇ ਫੋਨ ਵਿੱਚੋਂ ਉਸ ਕੁੜੀ ਦੀ ਫੋਟੋ ਕੱਢਦਾ ਹੈ ਜਿਸ ਨਾਲ ਉਸ ਦਾ ਵਿਆਹ ਪੱਕਾ ਹੋਇਆ ਸੀ। ਉਹ ਉਸ ਨੂੰ ਫੋਟੋ ਦਿਖਾਉਣ ਲੱਗਦਾ ਹੈ ਤੇ ਜਿਵੇਂ ਹੀ ਗੁਰਜੀਤ ਦੇ ਦੋਸਤ ਉਸ ਕੁੜੀ ਦੀ ਫੋਟੋ ਨੂੰ ਦੇਖਦੇ ਹਨ ਜਿਸ ਨਾਲ ਗੁਰਜੀਤ ਦਾ ਰਿਸ਼ਤਾ ਪੱਕਾ ਹੋਇਆ ਸੀ, ਉਸ ਕੁੜੀ ਦਾ ਨਾਮ ਅਮਨਦੀਪ ਸੀ, ਤਾਂ ਉਹਨਾਂ ਦੇ ਮੂੰਹ ਦਾ ਰੰਗ ਹੀ ਉੱਡ ਜਾਂਦਾ ਹੈ, ਕਿਉਂਕਿ ਗੁਰਜੀਤ ਦੇ ਦੋਸਤ ਮਣੀ ਨੇ ਕਈ ਵਾਰੀ ਉਸ ਕੁੜੀ ਨੂੰ ਅਲੱਗ-ਅਲੱਗ ਲੋਕਾਂ ਨਾਲ ਦੇਖਿਆ ਸੀ। ਹੁਣ ਤੱਕ ਮਣੀ ਉਸ ਕੁੜੀ ਨੂੰ 5 ਮੁੰਡਿਆਂ ਨਾਲ ਦੇਖ ਚੁੱਕਿਆ ਸੀ ਤੇ ਦੇਖਣ ਤੋਂ ਇਹ ਤਾਂ ਪਤਾ ਲੱਗ ਗਿਆ ਸੀ ਕਿ ਉਹ ਕੁੜੀ ਚੰਗੀ ਨਹੀਂ। ਜਿਸ ਕੁੜੀ ਨਾਲ ਹੁਣ ਉਸਦਾ ਦੋਸਤ ਵਿਆਹ ਕਰਨ ਜਾ ਰਿਹਾ ਸੀ, ਉਹ ਕੁੜੀ ਦਾ ਕਰੈਕਟਰ ਠੀਕ ਨਹੀਂ ਸੀ। ਜਦੋਂ ਗੁਰਜੀਤ ਆਪਣੇ ਦੋਸਤਾਂ ਦੇ ਮੂੰਹ ਦਾ ਰੰਗ ਦੇਖਦਾ ਹੈ ਤਾਂ ਉਸ ਨੂੰ ਵੀ ਸਮਝ ਆ ਜਾਂਦੀ ਹੈ ਵੀ ਕੁਝ ਨਾ ਕੁਝ ਤਾਂ ਗੜਬੜ ਜ਼ਰੂਰ ਹੈ। ਉਹ ਅਮਨਦੀਪ ਦੇ ਬਾਰੇ ਕੁਝ ਨਾ ਕੁਝ ਤਾਂ ਜ਼ਰੂਰ ਜਾਣਦੇ ਨੇ। ਮਣੀ ਪਹਿਲਾਂ ਤਾਂ ਉਸ ਨੂੰ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ, ਤੈਨੂੰ ਐਵੇਂ ਹੀ ਲੱਗਦਾ ਹੈ। ਪਰ ਜਦੋਂ ਗੁਰਜੀਤ ਉਸ ਨੂੰ ਇਕੱਲੇ ਨੂੰ ਦੂਜੇ ਕਮਰੇ ਵਿੱਚ ਲਿਜਾ ਕੇ ਪੁੱਛਦਾ ਹੈ ਤਾਂ ਮਣੀ ਉਸ ਨੂੰ ਸਾਰੀ ਸੱਚਾਈ ਦੱਸ ਦਿੰਦਾ ਹੈ। ਉਹ ਕਹਿੰਦਾ ਹੈ ਕਿ ਤੂੰ ਵਿਆਹ ਕਰਵਾਉਣ ਤੋਂ ਪਹਿਲਾਂ ਇਸ ਕੁੜੀ ਬਾਰੇ ਚੰਗੀ ਤਰ੍ਹਾਂ ਪਤਾ ਕਿਉਂ ਨਹੀਂ ਕੀਤਾ? ਗੁਰਜੀਤ ਕਹਿੰਦਾ ਹੈ ਕਿ ਮੈਂ ਤਾਂ ਕੋਈ ਜਾਂਚ ਪੜਤਾਲ ਨਹੀਂ ਕੀਤੀ, ਪਰ ਜੋ ਕੁਝ ਤੂੰ ਕਹਿ ਰਿਹਾ ਹੈ ਮੈਨੂੰ ਇਸ ਗੱਲ ਤੇ ਵੀ ਯਕੀਨ ਨਹੀਂ ਆ ਰਿਹਾ ਵੀ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਕਿਉਂਕਿ ਇਹ ਰਿਸ਼ਤਾ ਤਾਂ ਸਾਡੇ ਪ੍ਰਾਹੁਣੇ ਨੇ ਕਰਵਾਇਆ ਹੈ ਤੇ ਮੇਰਾ ਜੀਜਾ ਮੇਰੇ ਲਈ ਕਿਸੇ ਗਲਤ ਰਿਸ਼ਤੇ ਦੀ ਦੱਸ ਕਿਉਂ ਪਾਊਗਾ? ਇਹ ਗੱਲ ਸੁਣ ਕੇ ਮਣੀ ਚੁੱਪ ਕਰ ਜਾਂਦਾ ਹੈ। ਉਹ ਕਹਿੰਦਾ ਹੈ ਕਿ ਹੋ ਸਕਦਾ ਵੀ ਮੈਂ ਗਲਤ ਹੋਵਾਂ, ਪਰ ਤੂੰ ਇੱਕ ਵਾਰੀ ਵਿਆਹ ਤੋਂ ਪਹਿਲਾਂ ਉਸ ਕੁੜੀ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲੈ, ਕਿਉਂਕਿ ਇਹ ਸਾਰੀ ਉਮਰ ਦਾ ਸਵਾਲ ਹੈ। ਜੇ ਕੋਈ ਗਲਤ ਹੋਈ ਫਿਰ ਤੇਰੀ ਸਾਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਹੁਣ ਤਾਂ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਹੈ। ਪਹਿਲਾਂ ਤਾਂ ਗੁਰਜੀਤ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਪਰ ਜਦੋਂ ਉਸਦਾ ਦੋਸਤ ਕਹਿ ਰਿਹਾ ਸੀ ਤਾਂ ਉਹ ਇੱਕ ਵਾਰੀ ਇਸ ਗੱਲ ਤੇ ਸੋਚਣ ਲਈ ਮਜਬੂਰ ਹੋ ਜਾਂਦਾ ਹੈ। ਉਹ ਮਣੀ ਨੂੰ ਕਹਿੰਦਾ ਹੈ ਵੀ ਹੁਣ ਤਾਂ ਮੇਰੇ ਵਿਆਹ ਵਿੱਚ ਸਿਰਫ 15 ਦਿਨ ਰਹਿ ਗਏ, ਇਹਨਾਂ 15 ਦਿਨਾਂ ਵਿੱਚ ਮੈਂ ਉਹਦੀ ਕੀ ਜਾਂਚ ਪੜਤਾਲ ਕਰਵਾਵਾਂ? ਇਹ ਗੱਲ ਸੁਣ ਕੇ ਮਣੀ ਕਹਿੰਦਾ ਹੈ ਕਿ ਮੈਂ ਇੱਕ ਅਜਿਹੇ ਵਿਅਕਤੀ ਨੂੰ ਜਾਣਦਾ ਜਿਹੜਾ ਤੈਨੂੰ 10 ਦਿਨਾਂ ਵਿੱਚ ਹੀ ਉਸਦੀ ਸਾਰੀ ਜਨਮ ਕੁੰਡਲੀ ਕੱਢ ਕੇ ਦੇ ਦੇਵੇਗਾ, ਤੈਨੂੰ ਉਸ ਕੁੜੀ ਬਾਰੇ ਸਭ ਜਾਣਕਾਰੀ ਦੇ ਦੇਵੇਗਾ ਵੀ ਉਹ ਕੁੜੀ ਕੀ ਹੈ ਤੇ ਕੀ ਕਰਦੀ ਹੈ। ਹਾਂ, ਥੋੜ੍ਹੇ ਜਿਹੇ ਪੈਸੇ ਤਾਂ ਜ਼ਰੂਰ ਲਵੇਗਾ, ਪਰ ਤੈਨੂੰ ਸਾਰੀ ਸੱਚਾਈ ਦਾ ਪਤਾ ਲੱਗ ਜਾਵੇਗਾ। ਮਣੀ ਗੁਰਜੀਤ ਨੂੰ ਉਸ ਵਿਅਕਤੀ ਦੇ ਕੋਲ ਲੈ ਕੇ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਗੁਰਜੀਤ ਉਸ ਨੂੰ ਆਪਣੀ ਸਾਰੀ ਸਮੱਸਿਆਵਾਂ ਦੱਸਦਾ ਹੈ। ਉਹ ਵਿਅਕਤੀ ਪਹਿਲਾਂ ਤਾਂ ਉਹਨਾਂ ਨੂੰ ਮਨਾ ਕਰਦਾ ਹੈ ਵੀ ਥੋੜ੍ਹੇ ਦਿਨ ਹਨ, ਮੈਂ 10 ਦਿਨਾਂ ਵਿੱਚ ਤੈਨੂੰ ਕਿੱਥੋਂ ਸਾਰੀ ਜਾਣਕਾਰੀ ਪਤਾ ਕਰਕੇ ਦੇ ਦੇਵਾਂਗਾ। ਪਰ ਜਦੋਂ ਗੁਰਜੀਤ ਉਸ ਵਿਅਕਤੀ ਦੀਆਂ ਮਿੰਨਤਾਂ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਜ਼ਿੰਦਗੀ ਦਾ ਸਵਾਲ ਹੈ, ਜੇ ਉਹ ਕੁੜੀ ਗਲਤ ਹੋਈ ਤਾਂ ਮੇਰੀ ਪੂਰੀ ਜ਼ਿੰਦਗੀ ਖਰਾਬ ਹੋ ਜਾਵੇਗੀ, ਤਾਂ ਉਹ ਵਿਅਕਤੀ ਮੰਨ ਜਾਂਦਾ ਹੈ। ਉਹ ਕਹਿੰਦਾ ਹੈ ਵੀ ਚਲੋ ਠੀਕ ਹੈ। ਉਹ ਵਿਅਕਤੀ ਇੱਕ ਜਾਸੂਸ ਸੀ। ਉਹ ਗੁਰਜੀਤ ਨੂੰ ਕਹਿੰਦਾ ਹੈ ਕਿ ਤੂੰ ਇੱਕ ਨਵਾਂ ਨੰਬਰ ਖਰੀਦ ਲੈ ਤੇ ਉਸ ਨੰਬਰ ਤੋਂ ਮੈਨੂੰ ਫੋਨ ਕਰ ਦੇ। ਮੈਂ ਨਹੀਂ ਚਾਹੁੰਦਾ ਕਿ ਮੈਂ ਤੇਰੇ ਪਰਸਨਲ ਨੰਬਰ ਤੇ ਫੋਨ ਕਰਾਂ, ਤੇ ਜਦੋਂ ਵੀ ਮੈਂ ਤੈਨੂੰ ਫੋਨ ਕਰਾਂ, ਜਦੋਂ ਵੀ ਤੈਨੂੰ ਮੈਂ ਉਸ ਕੁੜੀ ਬਾਰੇ ਕੁਝ ਵੀ ਦੱਸਣਾ ਹੋਵੇ, ਤੂੰ ਉਦੋਂ ਹੀ ਮੇਰੇ ਨਾਲ ਫੋਨ ਚੱਕ ਲਈ, ਮੈਂ ਉਦੋਂ ਤੈਨੂੰ ਉਸ ਨੰਬਰ ਤੇ ਫੋਨ ਕਰ ਦਿਆ ਕਰਾਂਗਾ। ਗੁਰਜੀਤ ਉਸੇ ਤਰ੍ਹਾਂ ਕਰਦਾ ਹੈ। ਉਹ ਇੱਕ ਨਵਾਂ ਨੰਬਰ ਲੈ ਲੈਂਦਾ ਹੈ। ਉਸ ਜਾਸੂਸ ਜਿਸ ਦਾ ਨਾਮ ਵਿਸ਼ਾਲ ਸੀ ਉਸਨੂੰ ਫੋਨ ਕਰਕੇ ਦੱਸ ਦਿੰਦਾ ਹੈ, ਤਾਂ ਵਿਸ਼ਾਲ ਗੁਰਜੀਤ ਦਾ ਨੰਬਰ ਸੇਵ ਕਰ ਲੈਂਦਾ ਹੈ।
ਹੁਣ ਵਿਸ਼ਾਲ ਆਪਣਾ ਕੰਮ ਸ਼ੁਰੂ ਕਰ ਦਿੰਦਾ ਹੈ। ਅਗਲੇ ਦਿਨ ਹੀ ਵਿਸ਼ਾਲ ਨੂੰ ਇਹ ਪਤਾ ਲੱਗਦਾ ਹੈ ਕਿ ਉਹ ਕੁੜੀ ਜਿਸ ਦਾ ਗੁਰਜੀਤ ਨਾਲ ਵਿਆਹ ਹੋਣਾ ਸੀ, ਉਹ ਇੱਕ ਮੁੰਡੇ ਨਾਲ ਕੈਫੇ ਵਿੱਚ ਬੈਠੀ ਹੈ ਤੇ ਹੱਸ-ਹੱਸ ਕੇ ਗੱਲਾਂ ਕਰ ਰਹੀ ਹੈ। ਉਹ ਦੋਨੇ ਇੱਕ ਦੂਜੇ ਨੂੰ ਅਜੀਬ ਜਿਹੇ ਢੰਗ ਨਾਲ ਛੂਹ ਰਹੇ ਹਨ, ਜਿਨ੍ਹਾਂ ਵਿੱਚੋਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਗਲਤ ਹੈ। ਉਹ ਗੁਰਜੀਤ ਨੂੰ ਫੋਨ ਕਰਕੇ ਦੱਸਦਾ ਹੈ ਤੇ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਤੂੰ ਆਪਣੀ ਮੰਗੇਤਰ ਨੂੰ ਫੋਨ ਕਰਕੇ ਪੁੱਛ ਵੀ ਤੂੰ ਹੈ ਕਿੱਥੇ। ਜਦੋਂ ਗੁਰਜੀਤ ਅਮਨਦੀਪ ਨੂੰ ਫੋਨ ਕਰਦਾ ਹੈ ਤਾਂ ਅਮਨਦੀਪ ਉਸਦਾ ਫੋਨ ਹੀ ਨਹੀਂ ਚੁੱਕਦੀ। ਜਦੋਂ ਗੁਰਜੀਤ 3-4 ਵਾਰ ਫੋਨ ਕਰਦਾ ਹੈ ਤਾਂ ਫੋਨ ਨੂੰ ਦੇਖ ਕੇ ਅਮਨਦੀਪ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਇੱਕਦਮ ਫੋਨ ਗੁੱਸੇ ਵਿੱਚ ਹੀ ਚੁੱਕ ਲੈਂਦੀ ਹੈ ਤੇ ਗੁੱਸੇ ਵਿੱਚ ਹੀ ਗੁਰਜੀਤ ਨਾਲ ਗੱਲ ਕਰਨ ਲੱਗਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਮੈਂ ਇੱਕ ਜ਼ਰੂਰੀ ਮੀਟਿੰਗ ਵਿੱਚ ਹਾਂ, ਤੁਸੀਂ ਮੈਨੂੰ ਇਸ ਤਰ੍ਹਾਂ ਬਾਰ-ਬਾਰ ਫੋਨ ਕਰਕੇ ਕਿਉਂ ਪਰੇਸ਼ਾਨ ਕਰ ਰਹੇ ਹੋ? ਇਹ ਗੱਲ ਗੁਰਜੀਤ ਵਿਸ਼ਾਲ ਨੂੰ ਦੱਸਦਾ ਹੈ। ਵਿਸ਼ਾਲ ਉਹਨਾਂ ਦੋਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਗੁਰਜੀਤ ਨੂੰ ਭੇਜ ਦਿੰਦਾ ਹੈ ਕਿ ਦੇਖ, ਇਹ ਬੈਠੀ ਹੈ ਮੀਟਿੰਗ ਵਿੱਚ। ਉਹ ਉਸ ਨੂੰ ਕਹਿੰਦਾ ਹੈ ਕਿ ਇਹ ਹੁਣੇ ਦੀ ਵੀਡੀਓ ਹੈ, ਚੰਗੀ ਤਰ੍ਹਾਂ ਦੇਖ ਲੈ, ਟਾਈਮ ਵੀ ਤੇ ਡੇਟ ਵੀ। ਤੇਰੀ ਮੰਗੇਤਰ ਕਿਸੇ ਮੀਟਿੰਗ ਵਿੱਚ ਨਹੀਂ, ਇਹ ਕਿਸੇ ਮੁੰਡੇ ਨੂੰ ਮਿਲਣ ਲਈ ਇਸ ਕੈਫੇ ਵਿੱਚ ਬੈਠੀ ਹੈ। ਜਦੋਂ ਗੁਰਜੀਤ ਉਸ ਵੀਡੀਓ ਨੂੰ ਦੇਖਦਾ ਹੈ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ, ਕਿਉਂਕਿ ਵੀਡੀਓ ਵਿੱਚ ਜਿਹੜਾ ਮੁੰਡਾ ਸੀ ਉਹ ਮੁੰਡਾ ਕੋਈ ਹੋਰ ਨਹੀਂ, ਸਗੋਂ ਉਸ ਦਾ ਸਕਾ ਜੀਜਾ ਸੀ। ਗੁਰਜੀਤ ਨੂੰ ਵਿਸ਼ਾਲ ਤੇ ਯਕੀਨ ਨਹੀਂ ਆਉਂਦਾ। ਉਹ ਉਸ ਨੂੰ ਉਸ ਜਗ੍ਹਾ ਦੀ ਲੋਕੇਸ਼ਨ ਪੁੱਛਦਾ ਹੈ। ਜਦੋਂ ਲੋਕੇਸ਼ਨ ਗੁਰਜੀਤ ਨੂੰ ਮਿਲਦੀ ਹੈ ਤਾਂ ਉਹ ਛੇਤੀ ਨਾਲ ਉਸ ਕੈਫੇ ਵਿੱਚ ਆ ਜਾਂਦਾ ਹੈ। ਗੁਰਜੀਤ ਉਹਨਾਂ ਨੂੰ ਦੂਰੋਂ ਹੀ ਦੇਖਦਾ ਹੈ। ਉਹਨਾਂ ਦੀ ਗੱਲਬਾਤ ਕਰਨ ਦੇ ਤਰੀਕੇ ਤੋਂ, ਇੱਕ ਦੂਜੇ ਨੂੰ ਹੱਥ ਲਾਉਣ ਦੇ ਤਰੀਕੇ ਤੋਂ ਇਹ ਗੱਲ ਤਾਂ ਸਾਫ਼ ਪਤਾ ਲੱਗ ਗਈ ਸੀ ਕਿ ਦਾਲ ਵਿੱਚ ਕੁਝ ਜ਼ਰੂਰ ਕਾਲਾ ਹੈ। ਗੁਰਜੀਤ ਵਿਸ਼ਾਲ ਨੂੰ ਕਹਿੰਦਾ ਹੈ ਕਿ ਜੋ ਮੁੰਡਾ ਸਾਹਮਣੇ ਬੈਠਾ ਹੈ ਉਹ ਕੋਈ ਹੋਰ ਨਹੀਂ, ਉਹ ਮੇਰਾ ਜੀਜਾ ਹੈ ਤੇ ਇਸੇ ਨੇ ਹੀ ਰਿਸ਼ਤੇ ਦੀ ਦੱਸ ਪਾਈ ਹੈ। ਵਿਸ਼ਾਲ ਨੂੰ ਵੀ ਦਾਲ ਵਿੱਚ ਕੁਝ ਕਾਲਾ ਲੱਗਦਾ ਹੈ। ਉਹ ਕਹਿੰਦਾ ਹੈ ਕਿ ਹੋ ਸਕਦਾ ਤੇਰੇ ਜੀਜੇ ਨੇ ਪ੍ਰਾਪਰਟੀ ਦੇ ਲਾਲਚ ਵਿੱਚ ਇਹ ਰਿਸ਼ਤੇ ਦੀ ਦੱਸ ਪਾਈ ਹੋਵੇ, ਤੂੰ ਅਜੇ ਕੁਝ ਨਾ ਬੋਲ। ਗੁਰਜੀਤ ਉਹਨਾਂ ਕੋਲ ਜਾਣਾ ਚਾਹੁੰਦਾ ਸੀ, ਪਰ ਵਿਸ਼ਾਲ ਉਸ ਨੂੰ ਮਨਾ ਕਰ ਦਿੰਦਾ ਹੈ। ਕਹਿੰਦਾ ਹੈ ਕਿ ਜੇ ਤੂੰ ਹੁਣ ਉਹਨਾਂ ਕੋਲ ਜਾਵੇਂਗਾ ਤਾਂ ਤੂੰ ਬੁਰੀ ਤਰ੍ਹਾਂ ਫਸ ਸਕਦਾ ਹੈ। ਉਹ ਤੈਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਲੈਣਗੇ ਤੇ ਤੇਰੇ ਕੋਲ ਹੁਣ ਤੱਕ ਕੋਈ ਸਬੂਤ ਨਹੀਂ। ਤੂੰ ਰਹਿਣ ਹੀ ਦੇ, ਜਦੋਂ ਮੈਂ ਤੈਨੂੰ ਕਵਾਂਗਾ ਤੂੰ ਉਸੇ ਤਰ੍ਹਾਂ ਕਰੀਂ। ਗੁਰਜੀਤ ਉਸ ਨੂੰ ਕਹਿੰਦਾ ਕਿ ਫੇਰ ਮੈਨੂੰ ਕੀ ਕਰਨਾ ਚਾਹੀਦਾ ਹੈ? ਵਿਸ਼ਾਲ ਕਹਿੰਦਾ ਹੈ ਕਿ ਜਿੰਨਾ ਚਿਰ ਆਪਣੇ ਕੋਲ ਪੱਕੇ ਸਬੂਤ ਨਹੀਂ ਆ ਜਾਂਦੇ, ਆਪਾਂ ਗੱਲ ਨੂੰ ਬਾਹਰ ਨਹੀਂ ਕੱਢਾਂਗੇ। ਹੁਣ ਵਿਸ਼ਾਲ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਦਾ ਹੈ। ਜਾਂਚ ਪੜਤਾਲ ਵਿੱਚ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਅਮਨਦੀਪ ਦੇ ਤੇ ਗੁਰਜੀਤ ਦੇ ਜੀਜੇ ਦੇ ਨਜਾਇਜ਼ ਸੰਬੰਧ ਹਨ। ਜਦੋਂ ਵਿਆਹ ਵਿੱਚ 4 ਦਿਨ ਰਹਿੰਦੇ ਹਨ, ਉਦੋਂ ਹੀ ਵਿਸ਼ਾਲ ਨੂੰ ਇੱਕ ਗੱਲ ਦਾ ਪਤਾ ਲੱਗਦਾ ਹੈ ਕਿ ਗੁਰਜੀਤ ਦੇ ਜੀਜੇ ਤੇ ਅਮਨਦੀਪ ਨੇ ਹੋਟਲ ਵਿੱਚ ਇੱਕ ਕਮਰਾ ਬੁੱਕ ਕਰਵਾਇਆ ਹੈ ਤੇ ਉਹ ਸਾਰੀ ਰਾਤ ਅੱਜ ਉਸੇ ਹੋਟਲ ਵਿੱਚ ਹਨ। ਜਦੋਂ ਵਿਸ਼ਾਲ ਇਹ ਸਾਰੀ ਗੱਲ ਕਨਫਰਮ ਕਰ ਲੈਂਦਾ ਹੈ ਤਾਂ ਉਹ ਗੁਰਜੀਤ ਦੇ ਕੋਲ ਫੋਨ ਕਰਦਾ ਹੈ। ਉਸ ਨੂੰ ਦੱਸਦਾ ਹੈ ਕਿ ਜਿਵੇਂ ਜਿਵੇਂ ਮੈਂ ਕਹਿ ਰਿਹਾ ਉਸ ਗੱਲ ਨੂੰ ਬੜੀ ਧਿਆਨ ਨਾਲ ਸੁਣੀਂ ਤੇ ਤੂੰ ਉਸੇ ਤਰ੍ਹਾਂ ਹੀ ਕਰੀਂ।
ਉਹ ਹੋਟਲ ਦਾ ਨਾਮ ਦੱਸ ਕੇ ਗੁਰਜੀਤ ਨੂੰ ਕਹਿੰਦਾ ਹੈ ਕਿ ਤੂੰ ਪਹਿਲਾਂ ਆਪਣੇ ਮਾਤਾ-ਪਿਤਾ ਤੇ ਕੁਝ ਦੋਸਤਾਂ ਨੂੰ ਇਸ ਹੋਟਲ ਦੇ ਇੱਕ ਕਮਰੇ ਵਿੱਚ ਛੱਡ ਜਾ। ਉਸ ਤੋਂ ਬਾਅਦ ਤੂੰ ਆਪਣੇ ਸੱਸ ਸਹੁਰੇ ਅਤੇ ਆਪਣੇ ਸਾਲੇ ਨੂੰ ਲੈ ਕੇ ਹੋਟਲ ਵਿੱਚ ਆ ਜਾਵੀਂ। ਜਦੋਂ ਆਪਾਂ ਹੋਟਲ ਵਿੱਚ ਪਹੁੰਚ ਜਾਵਾਂਗੇ ਤਾਂ ਫਿਰ ਮੈਂ ਤੈਨੂੰ ਦੱਸਾਂਗਾ ਕਿ ਆਪਾਂ ਅੱਗੇ ਕੀ ਕਰਨਾ ਹੈ। ਤੇਰੀ ਮੰਗੇਤਰ ਇਸੇ ਹੋਟਲ ਵਿੱਚ ਹੈ ਤੇ ਅੱਜ ਮੌਕਾ ਉਹਨਾਂ ਨੂੰ ਰੰਗੇ ਹੱਥੀਂ ਫੜਨ ਦਾ। ਜਦੋਂ ਮਾਤਾ-ਪਿਤਾ ਉਸ ਨੂੰ ਪੁੱਛਦੇ ਹਨ ਕਿ ਆਪਾਂ ਹੋਟਲ ਵਿੱਚ ਕਿਉਂ ਜਾ ਰਹੇ ਹਾਂ, ਤਾਂ ਗੁਰਜੀਤ ਕਹਿੰਦਾ ਕਿ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ, ਉਸ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਕੋਈ ਹੋਰ ਗੱਲ ਕਰਾਂਗਾ। ਗੁਰਜੀਤ ਆਪਣੇ ਸਹੁਰੇ ਜਾਂਦਾ ਹੈ ਤੇ ਆਪਣੀ ਸੱਸ ਸਹੁਰੇ ਨੂੰ ਵੀ ਕਹਿੰਦਾ ਹੈ ਕਿ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ, ਤੁਸੀਂ ਮੇਰੇ ਨਾਲ ਚੱਲੋ। ਉਹ ਆਪਣੀ ਸੱਸ ਅਤੇ ਆਪਣੇ ਸਾਲੇ ਨੂੰ ਵੀ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰੇ ਕੋਲ ਤੁਹਾਡੇ ਸਭ ਲਈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਹੈ, ਮੈਂ ਇਹ ਤੁਹਾਨੂੰ ਸਭ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦਾ ਹਾਂ। ਹੁਣ ਇਹ ਸਭ ਨੂੰ ਨਾਲ ਲੈ ਕੇ ਗੁਰਜੀਤ ਉਸ ਹੋਟਲ ਵਿੱਚ ਚਲਾ ਜਾਂਦਾ ਹੈ ਜਿੱਥੇ ਵਿਸ਼ਾਲ ਵੀ ਮੌਜੂਦ ਸੀ। ਜਿਵੇਂ ਹੀ ਅਮਨਦੀਪ ਦਾ ਪਿਤਾ ਵਿਸ਼ਾਲ ਨੂੰ ਦੇਖਦਾ ਹੈ ਤਾਂ ਉਸ ਨੂੰ ਉਹ ਵਿਅਕਤੀ ਕੁਝ ਜਾਣਿਆ ਪਹਿਚਾਣਿਆ ਲੱਗਦਾ ਹੈ, ਕਿਉਂਕਿ ਵਿਸ਼ਾਲ ਜਾਂਚ ਪੜਤਾਲ ਕਰਨ ਲਈ ਕਈ ਵਾਰੀ ਉਹਨਾਂ ਨੂੰ ਮਿਲਿਆ ਸੀ। ਹੁਣ ਤੱਕ ਸਾਰੇ ਜਾਣੇ ਹੋਟਲ ਵਿੱਚ ਪਹੁੰਚ ਚੁੱਕੇ ਸਨ। ਉਹ ਸਾਰੇ ਉਸ ਕਮਰੇ ਵੱਲ ਜਾਣ ਲੱਗਦੇ ਹਨ ਜਿੱਥੇ ਅਮਨਦੀਪ ਤੇ ਗੁਰਜੀਤ ਦਾ ਜੀਜਾ ਸੀ। ਉਹ ਹੋਟਲ ਵਾਲਿਆਂ ਨੂੰ ਕਹਿੰਦੇ ਹਨ ਕਿ ਸਾਡੇ ਕੁਝ ਜਾਣ ਪਛਾਣ ਵਾਲੇ ਇਸ ਹੋਟਲ ਵਿੱਚ ਰੁਕੇ ਹੋਏ ਹਨ ਤੇ ਅਸੀਂ ਉਹਨਾਂ ਨੂੰ ਇੱਕ ਬਰਥਡੇ ਸਰਪ੍ਰਾਈਜ਼ ਦੇਣਾ ਚਾਹੁੰਦੇ ਹਾਂ। ਅਸੀਂ ਉਹਨਾਂ ਲਈ ਇੱਕ ਪਲਾਨ ਬਣਾਇਆ ਹੈ, ਤੁਸੀਂ ਪਲੀਜ਼ ਸਾਡੀ ਮਦਦ ਕਰੋ, ਤੁਸੀਂ ਉਹਨਾਂ ਦਾ ਕਮਰਾ ਖੁਲਵਾ ਦਿਓ। ਰਾਤ ਦਾ ਤਕਰੀਬਨ 1 ਵੱਜ ਚੁੱਕਾ ਸੀ। ਮੈਨੇਜਰ ਰੂਮ ਸਰਵਿਸ ਕਹਿ ਕੇ ਡੋਰ ਬੈਲ ਵਜਾਉਂਦਾ ਹੈ ਤੇ ਜਿਵੇਂ ਹੀ ਬੈਲ ਵੱਜਦੀ ਹੈ, ਗੁਰਜੀਤ ਦਾ ਜੀਜਾ ਇਹ ਸੁਣਦਾ ਹੈ ਤਾਂ ਉਹ ਗਾਲਾਂ ਕੱਢਦਾ ਹੋਇਆ ਗੇਟ ਖੋਲ੍ਹਣ ਲੱਗਦਾ ਹੈ। ਹੁਣ ਜਿਵੇਂ ਹੀ ਉਹ ਥੋੜ੍ਹਾ ਜਿਹਾ ਗੇਟ ਖੋਲ੍ਹਦਾ ਹੈ ਤਾਂ ਥੋੜ੍ਹਾ ਜਿਹਾ ਗੇਟ ਖੁੱਲ੍ਹਿਆ ਦੇਖ ਕੇ ਸਾਰੇ ਜਾਣੇ ਕਮਰੇ ਵਿੱਚ ਧੱਕੇ ਨਾਲ ਚਲੇ ਜਾਂਦੇ ਹਨ। ਅੰਦਰ ਗੁਰਜੀਤ ਦੇ ਜੀਜੇ ਤੇ ਅਮਨਦੀਪ ਨੇ ਬਹੁਤ ਹੀ ਘੱਟ ਕੱਪੜੇ ਪਾਏ ਹੋਏ ਸਨ। ਜਿਵੇਂ ਹੀ ਪਰਿਵਾਰ ਵਾਲੇ ਇਹ ਸਭ ਕੁਝ ਦੇਖਦੇ ਹਨ ਤਾਂ ਉਹਨਾਂ ਨੂੰ ਪੂਰੀ ਗੱਲ ਦਾ ਪਤਾ ਲੱਗ ਜਾਂਦਾ ਹੈ। ਉਹਨਾਂ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਇਹ ਸਾਰਾ ਮਾਮਲਾ ਕੀ ਹੈ। ਇਹ ਸਭ ਕੁਝ ਦੇਖ ਕੇ ਗੁਰਜੀਤ ਦਾ ਪਿਓ ਆਪਣੇ ਜਵਾਈ ਨੂੰ ਧਮਕਾਉਣ ਲੱਗਦਾ ਹੈ। ਹੁਣ ਇਹ ਦੇਖ ਕੇ ਅਮਨਦੀਪ ਵੀ ਸ਼ਰਮ ਨਾਲ ਪਾਣੀ-ਪਾਣੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ ਸੀ। ਉਹ ਬੈੱਡ ਦੇ ਖੂੰਜੇ ਨਾਲ ਲੱਗੀ ਹੋਈ ਬੈਠੀ ਸੀ। ਗੁਰਜੀਤ ਦਾ ਪਿਤਾ ਉੱਥੇ ਹੀ ਇਹ ਰਿਸ਼ਤਾ ਤੋੜ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ ਤਰ੍ਹਾਂ ਦੀ ਕੁੜੀ ਨਾਲ ਮੈਂ ਆਪਣੇ ਪੁੱਤ ਦਾ ਵਿਆਹ ਨਹੀਂ ਕਰ ਸਕਦਾ। ਸਾਰੇ ਸਬੂਤ ਦੇਖ ਕੇ ਕੋਈ ਕੁਝ ਵੀ ਨਹੀਂ ਸੀ ਕਰ ਸਕਦਾ ਤੇ ਕੋਈ ਕੁਝ ਵੀ ਨਹੀਂ ਬੋਲਦਾ, ਕਿਉਂਕਿ ਕੋਈ ਕਰ ਵੀ ਕੀ ਸਕਦਾ ਸੀ, ਸਾਰਾ ਕੁਝ ਅੱਖਾਂ ਦੇ ਸਾਹਮਣੇ ਸੀ। ਹੁਣ ਜਦੋਂ ਇਹ ਗੱਲ ਗੁਰਜੀਤ ਦੀ ਭੈਣ ਨੂੰ ਪਤਾ ਲੱਗਦੀ ਹੈ ਤਾਂ ਉਹ ਵੀ ਆਪਣੇ ਪਤੀ ਨਾਲ ਲੜਾਈ ਕਰਕੇ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਿਓ ਦੇ ਘਰ ਆ ਜਾਂਦੀ ਹੈ।
ਇਸ ਗੱਲ ਨੂੰ ਅਜੇ 2 ਦਿਨ ਹੀ ਬੀਤੇ ਸਨ ਕਿ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਕੁੜੀ ਵਾਲਿਆਂ ਨੇ ਉਹਨਾਂ ਉੱਤੇ ਦਹੇਜ ਦਾ ਕੇਸ ਕਰ ਦਿੱਤਾ ਹੈ। ਇਹ ਗੱਲ ਸੁਣ ਕੇ ਗੁਰਜੀਤ ਕਾਫੀ ਹੈਰਾਨ ਹੁੰਦਾ ਹੈ। ਉਹ ਵਿਸ਼ਾਲ ਨੂੰ ਫੋਨ ਕਰਕੇ ਦੱਸਦਾ ਹੈ ਕਿ ਇਸ ਤਰ੍ਹਾਂ ਉਹਨਾਂ ਨੇ ਸਾਡੇ ਉੱਤੇ ਕੇਸ ਕਰ ਦਿੱਤਾ। ਵਿਸ਼ਾਲ ਇਹ ਗੱਲ ਨੂੰ ਸੁਣਦਾ ਹੈ ਤਾਂ ਕਹਿੰਦਾ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਕੁਝ ਨਾ ਕੁਝ ਇਸ ਤਰ੍ਹਾਂ ਦਾ ਹੀ ਹੋਵੇਗਾ, ਪਰ ਤੂੰ ਫਿਕਰ ਨਾ ਕਰ, ਇਸ ਕੇਸ ਨੂੰ ਮੈਂ ਆਪਣੇ ਆਪ ਹੀ ਦੇਖ ਲਵਾਂਗਾ। ਹੁਣ ਜਦੋਂ ਇਹ ਕੇਸ ਕੋਰਟ ਵਿੱਚ ਜਾਂਦਾ ਹੈ ਤਾਂ ਦੋਨੇ ਵਕੀਲ ਆਪਣੇ ਆਪਣੇ ਬੰਦਿਆਂ ਨੂੰ ਸਹੀ ਦੱਸ ਰਹੇ ਸਨ। ਵਿਸ਼ਾਲ ਕੋਰਟ ਵਿੱਚ ਆ ਕੇ ਸਾਰੇ ਸਬੂਤ ਜੱਜ ਦੇ ਸਾਹਮਣੇ ਪੇਸ਼ ਕਰਦਾ ਹੈ। ਉਹ ਸਾਰੀ ਸੱਚਾਈ ਸਭ ਨੂੰ ਦੱਸਦਾ ਹੈ। ਉਹ ਕੋਰਟ ਵਿੱਚ ਸਾਰੇ ਸਬੂਤ ਪੇਸ਼ ਕਰਕੇ ਕਹਿੰਦਾ ਹੈ ਕਿ ਦਹੇਜ ਕਰਕੇ ਨਹੀਂ, ਇਹ ਕੁੜੀ ਕਰੈਕਟਰਲੈਸ ਹੈ, ਇਸ ਕਰਕੇ ਇਹ ਰਿਸ਼ਤਾ ਛੱਡਿਆ ਗਿਆ ਤੇ ਮੇਰੇ ਕੋਲ ਹੁਣ ਸਾਰੇ ਸਬੂਤ ਹੈ, ਮੇਰੇ ਕੋਲ ਇਸ ਸਾਰੇ ਮਾਮਲੇ ਦੀ ਵੀਡੀਓ ਹੈ। ਇਹ ਸਭ ਕੁਝ ਸੁਣ ਕੇ ਅਮਨਦੀਪ ਦੇ ਪਿਤਾ ਹੱਕੇ ਬੱਕੇ ਰਹਿ ਜਾਂਦੇ ਹਨ, ਕਿਉਂਕਿ ਉਹਨਾਂ ਨੇ ਤਾਂ ਇਹ ਕੇਸ ਪੈਸਿਆਂ ਲਈ ਕੀਤਾ ਸੀ, ਜਦ ਕਿ ਹੁਣ ਬਾਜੀ ਉਲਟੀ ਪੈ ਗਈ ਸੀ। ਜੱਜ ਨੂੰ ਵੀ ਸਾਰੀ ਗੱਲ ਸਮਝ ਆ ਗਈ ਸੀ ਕਿ ਇਸ ਕੁੜੀ ਕਰਕੇ ਹੀ ਰਿਸ਼ਤਾ ਟੁੱਟਿਆ ਹੈ। ਵੈਸੇ ਵੀ ਪਰਿਵਾਰ ਕਾਫੀ ਅਮੀਰ ਹੈ ਤੇ ਉਹਨਾਂ ਨੂੰ ਦਹੇਜ ਦਾ ਕੋਈ ਲਾਲਚ ਨਹੀਂ। ਗੁਰਜੀਤ ਅਤੇ ਉਸ ਦਾ ਪਰਿਵਾਰ ਇਹ ਕੇਸ ਜਿੱਤ ਗਿਆ ਸੀ। ਸਾਰੇ ਜਾਣੇ ਬਹੁਤ ਖੁਸ਼ ਸੀ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਆਪਣੇ ਘਰ ਆ ਜਾਂਦਾ ਹੈ। ਹੁਣ ਇਸ ਗੱਲ ਨੂੰ 2 ਦਿਨ ਬੀਤ ਚੁੱਕੇ ਸਨ। 2 ਦਿਨਾਂ ਬਾਅਦ ਗੁਰਜੀਤ ਇੱਕ ਕੈਫੇ ਵਿੱਚ ਬੈਠਾ ਹੋਇਆ ਸੀ ਤੇ ਉਦੋਂ ਹੀ ਅਮਨਦੀਪ ਉਸ ਕੈਫੇ ਵਿੱਚ ਆਉਂਦੀ ਹੈ। ਉਹ ਗੁਰਜੀਤ ਦੇ ਪੈਰਾਂ ਨੂੰ ਫੜ ਕੇ ਰੋਣ ਲੱਗਦੀ ਹੈ। ਉਹ ਕਹਿਣ ਲੱਗਦੀ ਹੈ ਕਿ ਗੁਰਜੀਤ, ਤੁਸੀਂ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਮੈਨੂੰ ਇੱਕ ਮੌਕਾ ਜ਼ਰੂਰ ਦਿਓ। ਪਰ ਗੁਰਜੀਤ ਉਸ ਦੀ ਗੱਲ ਵੱਲ ਧਿਆਨ ਨਾ ਦਿੰਦੇ ਹੋਏ ਉੱਥੋਂ ਉੱਠ ਕੇ ਚਲਾ ਜਾਂਦਾ ਹੈ ਤੇ ਅਮਨਦੀਪ ਉੱਥੇ ਹੀ ਬੈਠੀ ਰੋਂਦੀ ਰਹਿੰਦੀ ਹੈ। ਇਹ ਸਭ ਕੁਝ ਕੈਫੇ ਵਿੱਚ ਬੈਠੇ ਹੋਰ ਲੋਕ ਦੇਖਦੇ ਹਨ, ਜਿਨ੍ਹਾਂ ਵਿੱਚੋਂ ਕੁਝ ਨੂੰ ਤਾਂ ਉਹਨਾਂ ਦੀ ਕਹਾਣੀ ਦਾ ਪਤਾ ਸੀ, ਪਰ ਕਈਆਂ ਨੂੰ ਪੂਰੀ ਗੱਲ ਨਹੀਂ ਸੀ ਪਤਾ। ਜਦੋਂ ਸਾਰਿਆਂ ਨੂੰ ਸਾਰੀ ਸੱਚਾਈ ਦਾ ਪਤਾ ਲੱਗਦਾ ਹੈ ਤਾਂ ਕਹਿਣ ਲੱਗਦੇ ਹਨ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਕਮੈਂਟਾਂ ਰਾਹੀਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।